ਸੋ ਇੱਕ ਨਾਮੀ ਜਵੈਲਰੀ ਸ਼ਾਪ ਦੇ ਵਿੱਚ ਬੀਤੇ ਦਿਨੀ ਤਿੰਨ ਲੁਟੇਰਿਆਂ ਨੇ ਗਨ ਪੁਆਇੰਟ ਅਤੇ ਹਥਿਆਰ ਦੇ ਬਲ ਤੇ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ। ਇਸ ਦੌਰਾਨ ਲੁਟੇਰੇ ਦੁਕਾਨ ਦੇ ਵਿੱਚੋਂ 2.5 ਲੱਖ ਦੇ ਕਰੀਬ ਨਕਦੀ ਅਤੇ 850 ਗ੍ਰਾਮ ਦੇ ਗਹਿਣੇ ਲੁੱਟ ਕੇ ਫਰਾਰ ਹੋ ਗਏ। ਹਾਲਾਂਕਿ ਆਰੋਪੀਆਂ ਦੀ ਪਹਿਚਾਣ ਕੁਸ਼ਲ, ਕਰਨ ਅਤੇ ਗਗਨ ਦੇ ਰੂਪ ਦੇ ਵਿੱਚ ਹੋਈ ਹੈ, ਲੇਕਿਨ ਆਰੋਪੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਇਸ ਮਾਮਲੇ ਨੂੰ ਲੈ ਕੇ ਅੱਜ ਲੋਕਾਂ ਦੇ ਵੱਲੋਂ ਥਾਣਾ ਭਾਰਗਵ ਕੈਂਪ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਦੁਕਾਨ ਮਾਲਕ ਦਾ ਕਹਿਣਾ ਹੈ ਕਿ ਬੀਤੇ ਦਿਨੀ ਥਾਣਾ ਮੁਖੀ ਨੇ 11 ਵਜੇ ਉਹਨਾਂ ਨੂੰ ਥਾਣੇ ਦੇ ਵਿੱਚ ਆਉਣ ਦੇ ਲਈ ਬੁਲਾਇਆ ਸੀ ਅਤੇ ਕਿਹਾ ਸੀ ਉਹ ਆਰੋਪੀਆਂ ਨੂੰ 11 ਵਜੇ ਤੱਕ ਗ੍ਰਿਫਤਾਰ ਕਰ ਲੈਣਗੇ, ਲੇਕਿਨ ਜਦੋਂ ਥਾਣੇ ਆਏ ਤਾਂ ਵੇਖਿਆ ਥਾਣਾ ਹੀ ਖਾਲੀ ਪਿਆ ਹੋਇਆ। ਥਾਣੇ ਦੇ ਮੁਖੀ ਵੀ ਥਾਣੇ ਦੇ ਵਿੱਚ ਮੌਜੂਦ ਨਹੀਂ ਸਨ। ਲੋਕਾਂ ਨੇ ਪੁਲਿਸ ਤੇ ਆਰੋਪੀਆਂ ਦੇ ਨਾਲ ਮਿਲੀ ਭੁਗਤ ਦੇ ਦੋਸ਼ ਲਾਏ ਨੇ, ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਸਾਡਾ ਸਮਾਨ ਦੇ ਦਿਓ, ਅਸੀਂ ਕਿੱਥੇ ਜਾਈਏ?
ਸਾਡੀ ਤੇ ਪਲੀਜ਼ ਪੁਲਿਸ ਵਾਲਿਆਂ ਨੂੰ ਰਿਕਵੈਸਟ ਹੈ, ਪਲੀਜ਼ ਸਾਡੀ ਤੁਸੀਂ ਦੇਖੋ, ਸਾਰੀ ਗਵਰਨਮੈਂਟ ਸੁਣੋ, ਸਾਡਾ ਸਮਾਨ ਵਾਪਸ ਕਰੋ।
ਸਾਨੂੰ ਸਮਾਨ ਦੇ ਦਿਓ, ਅਸੀਂ ਕਿੱਥੇ ਜਾਈਏ?
ਸਾਰਿਆਂ ਦੀ ਸੇਫਟੀ ਦੇਖੋ, ਸਭ ਦੇ ਘਰ ਦਾ ਦੇਖੋ ਆਪਣਾ।
ਅਸੀਂ ਕਿੱਥੋਂ ਜਾਣਾ? ਕਿੱਥੋਂ ਕਰਜ਼ੇ ਲੈਣੇ ਅਸੀਂ? ਕਿੱਥੋਂ ਦੇਵਾਂਗੇ ਲੋਕਾਂ ਦੇ?
ਅਸੀਂ ਵਪਾਰੀਆਂ ਦੇ ਪੈਸੇ ਦੇਣੇ, ਕਿੱਥੋਂ ਦੇਣੇ ਆ?
ਅਸੀਂ ਵਪਾਰੀਆਂ
ਵਪਾਰੀਆਂ ਦੇ ਸਮਾਨ ਲੈ ਕੇ ਰੱਖੇ, ਕਿੱਥੋਂ ਦੇਣੇ ਆ?
ਇਹ ਤੇ
ਜੋ ਤੁਸੀਂ ਏਸੀਪੀ ਨੂੰ ਆਪ ਇੱਥੇ ਆ ਕੇ ਜਵਾਬ ਦੇਣਾ ਚਾਹੀਦਾ। ਕੱਲ ਦੀ ਵਾਰਦਾਤ ਦਾ ਅੰਜਾਮ ਹੋਇਆ, ਕੀ ਰੋਲ ਆ?
ਏਸੀਪੀ ਸਾਹਿਬ, ਜਦੋਂ ਅਸੀਂ ਜਦੋਂ ਅਸੀਂ ਅੱਡਾ ਭਾਰਗੋ ਕੈਂਪ ਤੇ ਧਰਨਾ ਲਾਤਾ, ਇਹ ਵੀ ਕੋਈ ਪਤਾ ਨਹੀਂ ਵੀ ਜਿਸ ਤਰੀਕੇ ਦੇ ਨਾਲ ਤੁਸੀਂ ਇਸ ਪਰਿਵਾਰ ਨੂੰ ਰੋਲਣ ਦੇ ਆ, ਇਸ ਪਰਿਵਾਰ ਨੂੰ ਜਲੀਲ ਕਰ ਰਹੇ ਆ, ਔਰ ਜੇ ਤੁਸੀਂ ਨਾ ਪਹੁੰਚੇ, ਐਡੇ ਵੱਡੇ ਸਟਾਰ ਲਾ ਕੇ ਤੁਸੀਂ ਮਿਹਨਤਾਂ ਕੀਤੀਆਂ, ਤੁਸੀਂ ਪੜ੍ਹੇ ਆ, ਪੜ੍ਹਾਈਆਂ ਕੀਤੀਆਂ, ਐਡੇ ਐਡੇ ਸਟਾਰ ਲਗਾ ਕੇ ਵੀ ਅਗਰ ਤੁਸੀਂ ਲੋਕਾਂ ਦੇ ਹੱਕਾਂ ਦੀ, ਲੋਕਾਂ ਦੇ ਅਧਿਕਾਰਾਂ ਦੀ, ਲੋਕਾਂ ਦੀ ਸੁਰੱਖਿਆ ਦੀ, ਅਗਰ ਤੁਸੀਂ ਉਹਨਾਂ ਦੇ ਅਧਿਕਾਰ ਦੀ ਜਿਹੜੀ ਤੁਸੀਂ ਮੰਗ ਪੂਰੀ ਨਹੀਂ ਕਰ ਸਕਦੇ, ਤਾਂ ਇਸ ਤੋਂ ਜ਼ਿਆਦਾ ਮਾੜੀ ਗੱਲ ਨਹੀਂ ਹੈ।
ਕੁਛ ਨਹੀਂ ਹੈਗਾ ਜੀ। ਉਲਟਾ ਸਾਨੂੰ ਉੱਧਰ ਬੁਲਾਇਆ ਜਾ ਰਿਹਾ ਜੀ। ਦੇਖੋ ਜੀ, ਪ੍ਰਸ਼ਾਸਨ ਦੀ ਗੱਡੀ।
ਇਸ ਕਰਕੇ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਲੋਕਾਂ ਦੇ ਸਬਰ ਦਾ ਇਮਤਿਹਾਨ ਨਾ ਲਓ, ਕਿਉਂਕਿ ਜਿਸ ਪਰਿਵਾਰ ਦੇ ਨਾਲ ਇਹ ਘਟਨਾ ਵਾਪਰੀ ਆ, ਉਹ ਤਾਂ ਵਿਚਾਰੇ ਪਤਾ ਨਹੀਂ ਕਿੰਨੀ ਮੁਸ਼ਕਲ ਦੇ ਵਿੱਚ ਆਪਣੇ ਆਪ ਨੂੰ ਸੰਭਾਲ ਕੇ ਬੈਠੇ ਆ। ਇਹ ਤਾਂ ਮੋਰਚਾ ਸਾਰਾ ਸਵਰਨਕਾਰ ਭਰਾਵਾਂ ਨੇ ਔਰ ਆਮ ਨਾਗਰਿਕ ਨੇ, ਜਿਹੜੇ ਭਾਰਗੋ ਕੈਂਪ ਦੇ ਨਾਗਰਿਕ ਆ, ਵੈਸਟ ਦੇ ਨਾਗਰਿਕ ਆ, ਉਹਨਾਂ ਨੇ ਮੋਰਚਾ ਸੰਭਾਲਿਆ ਹੋਇਆ। ਅਸੀਂ ਫੇਰ ਵੀ ਤੁਹਾਡੀ ਵੇਟ ਕਰ ਰਹੇ ਹਾਂ। ਅੱਧਾ ਘੰਟਾ, ਅੱਧੇ ਘੰਟੇ ਦੇ ਅੰਦਰ ਅੰਦਰ ਤੁਸੀਂ ਆ ਜਾਓ। ਸਾਡੀ ਤੁਹਾਨੂੰ ਇਹ ਬੇਨਤੀ ਹੈ, ਇਹਨਾਂ ਲੋਕਾਂ ਨੂੰ ਕੋਈ ਨਾ ਕੋਈ ਆ ਕੇ ਆਸ਼ਵਾਸਨ ਦਿਓ ਕਿ ਤੁਸੀਂ 24 ਘੰਟਿਆਂ ਤੋਂ ਬਾਹਰ, ਹੁਣ 27 28 ਘੰਟੇ ਹੋ ਗਏ ਆ, ਤੁਹਾਡੀ ਪ੍ਰਸ਼ਾਸਨ ਦੀ ਕੀ ਪ੍ਰਾਪਤੀ ਹੋਈ ਹੈ? ਕੀ ਤੁਸੀਂ ਅਪਰਾਧ ਕਰਨ ਵਾਲੇ ਅਪਰਾਧੀਆਂ ਨੂੰ ਫੜ ਲਿਆ ਜਾਂ ਨਹੀਂ ਫੜਿਆ?
ਜੇ ਨਹੀਂ ਫੜਿਆ ਤਾਂ ਕਿੱਥੇ ਉਹ ਚਲੇ ਗਏ, ਕਿਹੜੀ ਗੁਫਾ ਦੇ ਵਿੱਚ ਜਾ ਕੇ ਵੜ ਗਏ ਜਿੱਥੇ ਤੁਹਾਨੂੰ ਉਹ ਟਰੇਸ ਨਹੀਂ ਹੋ ਰਹੇ? ਤੁਹਾਡੇ ਕੋਲ ਤਾਂ ਬੜੇ ਸਾਰੇ ਇਕਵਿਪਮੈਂਟ ਹੈ, ਬੜੀ ਵੱਡੀ ਤੁਹਾਡੇ ਕੋਲ ਮਸ਼ੀਨਰੀ ਹੈ, ਤੁਹਾਡੇ ਕੋਲ ਬੜੀਆਂ ਲੈਬੋਰਟਰੀਆਂ ਆ। ਉਹ ਰਿਵਾਲਵਰ ਅਗਰ ਲੈ ਕੇ ਕਿਸੇ ਅਣਜਾਣ ਦੇ ਵਿੱਚ ਕਿਸੇ ਹੋਰ ਬੰਦੇ ਨੂੰ ਬਾਹਰੋਂ ਉਹ ਮਾਰ ਦੇਣ ਤਾਂ ਫਿਰ ਤੁਸੀਂ ਦੱਸੋ, ਤੁਸੀਂ ਉਸ ਪਰਿਵਾਰ ਨੂੰ ਉਹ ਜੀ ਵਾਪਸ ਦੇ ਦੋਗੇ? ਜੇ ਕੱਲ ਨੂੰ ਉਸ ਅਨਮੋਲ ਹੀਰੇ ਨੂੰ, ਉਸ ਮਾਂ-ਬਾਪ ਦੇ ਬੱਚੇ ਨੂੰ, ਜਿਹੜਾ ਕੱਲ ਦੁਕਾਨ ਦੇ ਵਿੱਚ ਚੀਕਾਂ ਮਾਰ ਰਿਹਾ ਸੀ, ਉਹਦੀਆਂ ਚੀਕਾਂ ਦੀ ਆਵਾਜ਼ ਕੋਈ ਸੁਣ ਨਹੀਂ ਸੀ ਪਾ ਰਿਹਾ, ਜੇ ਉਹ ਤਾਂ ਰੱਬ ਵੱਲੋਂ ਹੀ ਉਹਦੀ ਉਮਰ 'ਚ ਵਾਧਾ ਲਿਖਿਆ ਸੀ, ਲੇਕਿਨ ਉਹਨਾਂ ਨੇ ਦੋ ਵਾਰ ਉਹ ਟ੍ਰਿਗਰ ਨੱਪਿਆ ਪਰ ਰਿਵਾਲਵਰ ਵਿੱਚੋਂ ਗੋਲੀ ਨਹੀਂ ਨਿਕਲੀ, ਤਾਂ ਉਹਦੀ ਜ਼ਿੰਦਗੀ ਦੇ ਵਿੱਚ ਵਾਧਾ ਹੋ ਗਿਆ। ਇਸ ਕਰਕੇ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ, ਸਾਡੇ ਸਬਰ ਦਾ ਇਮਤਿਹਾਨ ਨਾ ਲਓ, ਨਹੀਂ ਤਾਂ ਕੱਲ ਤੁਹਾਨੂੰ ਬਿਨਾਂ ਅਸੀਂ ਕੁਝ ਕਿਹਾ ਅਸੀਂ ਅੱਡਾ ਭਾਰਗੋ ਕੈਂਪ ਸਾਰਾ ਜਾਮ ਕਰਾਂਗੇ, ਸਾਰਾ ਬਾਜ਼ਾਰ ਬੰਦ ਹੋਏਗਾ ਭਾਰਗੋ ਕੈਂਪ ਦਾ, ਔਰ ਸਾਰੇ ਸਵਰਨਕਾਰ ਭਰਾਵਾਂ ਨੂੰ ਵੀ, ਉੱਥੇ ਦੇ ਮਾਨਯੋਗ ਪ੍ਰਧਾਨ ਸਾਹਿਬ ਨੂੰ ਵੀ, ਔਰ ਜਿੰਨੇ ਵੀ ਜ਼ਿੰਮੇਵਾਰ ਸਾਥੀ ਨੇ ਉਹਨਾਂ ਨੂੰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਕੱਲ ਨੂੰ ਉਹ ਵੀ ਇਸ ਘਟਨਾ ਨੂੰ ਸਹੀ ਤਰੀਕੇ ਦੇ ਨਾਲ ਮੰਜ਼ਿਲ ਤੱਕ ਪਹੁੰਚਾਉਣ ਦੇ ਲਈ ਆਪਣਾ ਬਹੁਮੁੱਲਿਆ ਸਾਥ ਦੇਣ। ਉਹਨਾਂ ਦੇ ਸਾਥ ਦੀ ਲੋੜ ਹੈ ਔਰ ਹਰ ਨਾਗਰਿਕ ਦੀ ਲੋੜ ਹੈ। ਇਹ ਨਾ ਸੋਚੇ ਕਿ ਅੱਜ ਨਿਖਿਲ ਦੇ ਨਾਲ ਹੋਇਆ, ਅੱਜ ਵਿਜੇ ਦੇ ਨਾਲ ਹੋਇਆ, ਪਰ ਇਹ ਰੋਜ਼ ਕਿਸੇ ਦੇ ਨਾਲ, ਕਿਸੇ ਦੇ ਨਾਲ, ਕਿਸੇ ਦੇ ਨਾਲ ਹੋ ਰਿਹਾ। ਕਦੀ ਜਲੰਧਰ 'ਚ, ਕਦੀ ਲੁਧਿਆਣੇ 'ਚ, ਕਦੀ ਫਾਜ਼ਿਲਕਾ 'ਚ, ਕਦੀ ਅਬੋਹਰ 'ਚ, ਕਦੀ ਫਿਰੋਜ਼ਪੁਰ 'ਚ, ਕਿੱਥੇ ਨਹੀਂ ਹੋ ਰਿਹਾ? ਔਰ ਕੋਈ ਜਵਾਬਦੇਹੀ ਨਹੀਂ। ਸਭ ਤੋਂ ਵੱਡੇ ਦੁੱਖ ਦੀ ਗੱਲ ਹੈ, ਕੋਈ ਜਵਾਬਦੇਹ ਨਹੀਂ ਕਿ ਅਸੀਂ ਇਹਦਾ ਕੀ ਹੱਲ ਲੱਭੀਏ। ਸਰਕਾਰਾਂ ਨੂੰ ਪਿਆ ਆ ਤਰਨ ਤਾਰਨ 'ਚ ਚੁਣਾਵ ਆ, ਹੁਣ ਫਲਾਨੀ ਜਗ੍ਹਾ ਚੁਣਾਵ ਆ, ਵੋਟਾਂ ਦਾ ਫਿਕਰ ਹੈ, ਲੋਕਾਂ ਦਾ ਫਿਕਰ ਨਹੀਂ। ਉਹ ਕਹਿੰਦੇ ਇਹਨਾਂ ਨੂੰ ਸਬਜ਼ ਬਾਗ ਦਿਖਾਈ ਜਾਓ, ਇਹਨਾਂ ਨੂੰ ਦਿਓ ਕੁਛ ਨਾ, ਇਹਨਾਂ ਨੂੰ ਉਹ ਲੋਲੀਪੌਪ ਦੇਈ ਜਾਓ। ਇਹ ਉਸ ਲੋਲੀਪੌਪ ਦੇ ਆਧਾਰ ਦੇ ਉੱਤੇ ਹੀ 3.75 ਸਾਲ ਕੱਢ ਗਏ ਆ, ਉਹ ਸਵਾ ਸਾਲ ਅਸੀਂ ਹੋਰ ਕੱਢ ਲੈਣਾ।
ਤੁਸੀਂ ਸਾਰੇ ਇੱਥੇ ਮੌਜੂਦ ਹੋ।
ਜੀ ਸਰ।
ਏਸੀਪੀ ਸਾਹਿਬ ਤੁਹਾਨੂੰ ਉੱਥੇ ਬੁਲਾ ਰਹੇ।
ਕਿੱਥੇ ਜੀ? ਅਸੀਂ ਸਰ, ਅਸੀਂ ਪਹਿਲਾਂ ਹੀ ਕਹਿਤਾ ਆ ਕਿ ਸਾਡੇ ਕੋਲ ਤਾਂ ਸਾਈਕਲ ਆ, ਸਕੂਟਰ ਆ, ਸਾਡੇ ਕੋਲ ਰਿਕਸ਼ੇ ਆ, ਅਸੀਂ ਤੁਹਾਡੇ ਕੋਲ ਪਹੁੰਚਾਂਗੇ 1 ਘੰਟੇ 'ਚ। ਤੁਹਾਨੂੰ ਤਾਂ ਸਰਕਾਰ ਨੇ ਲੱਖਾਂ ਰੁਪਇਆਂ ਦੀਆਂ ਗੱਡੀਆਂ ਦਿੱਤੀਆਂ, ਉਹ ਤੁਹਾਨੂੰ ਏਸੀ ਦੇ ਵਿੱਚ ਆਰਾਮ ਕਰਨ ਲਈ ਦਿੱਤੀਆਂ, ਇੱਥੇ ਲੋਕਾਂ ਦੇ ਵਾਸਤੇ ਆ।
ਦੇਖੋ ਜੀ, ਬਾਜ਼ਾਰ ਪੂਰਾ ਬੰਦ ਹੋ ਬਾਜ਼ਾਰ ਪੂਰਾ ਬੰਦ ਹੋ।
ਲੋਕਾਂ ਵਾਸਤੇ ਕਿਉਂ ਨਹੀਂ ਆ ਰਹੇ?